Bassi Pathana ਦੇ ਵਿੱਚ ਪੱਤਰਕਾਰ rajan bhalla ਦੇ ਵੱਲੋਂ ਦਿਖਾਈ ਜਾਣ ਵਾਲੀ ਸੱਚਾਈ ਨੂੰ ਦਬਾਉਣ ਦੇ ਲਈ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ rajan bhalla ਦੇ ਨਾਲ ਕੁੱਟਮਾਰ ਹੋਈ ਹੈ। ਤਾਂ ਫੋਨ ਕਾਲ ਤੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਸਰ, ਕੀ ਗੱਲਬਾਤ ਹੋ ਗਈ ਸੀ ਜਿਹੜੀ ਕਿ ਕੱਲ ਜਿਹੜੀਆਂ ਖਬਰਾਂ ਉੱਡੀਆਂ ਨੇ ਕਿ Bassi Pathana ਦੇ ਵਿੱਚ ਪੱਤਰਕਾਰ ਹੈ rajan bhalla ਜੀ, ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ?
ਸਰ, ਮੈਂ ਨਾ ਕੱਲ੍ਹ ਆਪਣੇ ਬੈਂਕ 'ਚ ਪੇਮੈਂਟ ਲਗਾ ਕੇ ਮੈਂ ਇੱਧਰ ਨੂੰ ਆ ਰਿਹਾ ਤਾ ਬਾਜ਼ਾਰ 'ਚ ਨੂੰ। ਉਹ ਜਿਹੜੇ ਸਾਡੇ ਵਾਰਡ ਦੇ ਕੌਂਸਲਰ ਮਨਪ੍ਰੀਤ ਸਿੰਘ ਹੈਪੀ ਜੀ, ਉਹ ਉਹਨਾਂ ਨੇ ਮੈਨੂੰ ਫੋਨ ਕਰਿਆ, ਭੱਲਾ ਜੀ ਕਿੱਥੇ ਹੋ?
ਜੀ। ਹਾਂਜੀ। ਜੀ।
ਮੈਂ ਕਿਹਾ ਪ੍ਰਧਾਨ ਜੀ ਮੈਂ ਆ ਰਿਹਾ।
ਹੂੰ।
ਕਹਿੰਦਾ ਤੁਹਾਡੇ ਘਰ ਕੋਲ ਖੜ੍ਹੇ ਸੀਵਰੇਜ ਬੋਰਡ ਵਾਲੇ ਖੜ੍ਹੇ ਨੇ।
ਹੂੰ।
ਮੈਂ ਸੀਵਰੇਜ ਬੋਰਡ ਵਾਲੇ ਕੋਲ ਖੜ੍ਹ ਗਿਆ ਅਤੇ ਇੱਕ ਮੁੰਡਾ ਗਗਨ ਤਾ, ਇੱਕ ਰਚਿਤ ਮਲਹੋਤਰਾ ਤਾ।
ਜੀ।
ਅਤੇ ਉਹ ਕਹਿੰਦੇ ਪ੍ਰਧਾਨ ਜੀ ਵੀ ਵੀ ਧਿਆਨ ਰੱਖਿਆ ਕਰੋ ਵੀ ਅੱਗੇ ਨੂੰ ਖਬਰਾਂ ਲਾਇਆ ਕਰੋ, ਸਾਨੂੰ ਦੱਸ ਦਿਆ ਕਰੋ, ਅਸੀਂ ਸਮੱਸਿਆ ਹੱਲ ਕਰ ਦੇਂਗੇ।
ਹੂੰ।
ਉਹ ਮੈਂ ਕਿਹਾ ਵੀਹ ਵੀਹ ਪੱਚੀ ਪੱਚੀ ਦਿਨ ਤੋਂ ਤੁਸੀਂ ਤੇ ਪਾਣੀ ਦੀ ਲੀਕੇਜ ਠੀਕ ਕਰੀ ਆ, ਵੀ ਜਿਹੜੇ ਟਾਈਲਾਂ ਪੱਟ ਗਏ ਉਹ ਤਾਂ ਲਾ ਦਿਆ ਕਰੋ, ਵੀ ਲੋਕ ਆਉਂਦੇ ਜਾਂਦੇ ਗਿਰਦੇ ਨੇ।
ਹੂੰ। ਹੂੰ। ਹੂੰ ਹੂੰ।
ਕਹਿੰਦਾ ਪ੍ਰਧਾਨ ਜੀ ਤੁਸੀਂ ਖਬਰ ਲਾਤੀ। ਮੈਂ ਕਿਹਾ ਹੈਪੀ ਪ੍ਰਧਾਨ ਕੋਲ ਖੜ੍ਹਾ, ਮੈਂ ਕਿਹਾ ਇਹਨੇ ਰਿਪੇਅਰ ਕਰਾਈ ਆ, ਹੁਣ ਸਾਨੂੰ ਤਾਂ ਅਗਲਾ ਖਬਰ ਭੇਜੂਗਾ ਹੀ ਵਾਰਡ ਦੀ ਵੀ ਅਸੀਂ ਵੀ ਆਹ ਕੰਮ ਕਰਾਇਆ ਵਾਰਡ 'ਚ।
ਹੂੰ। ਜੀ।
ਉਹ ਜਾਨੂੰ ਸੀਵਰੇਜ ਮੈਨ ਦੇ ਤਿੰਨ ਮੁੰਡੇ ਤੇ ਉਹ ਆ ਕੇ ਖੜ੍ਹ ਗਏ, ਉਹ ਮੇਰੇ ਨਾਲ ਹੱਥੋਂ ਪਾਈ ਕਰਨ ਲੱਗ ਗਏ, ਹੱਥੋਂ ਪਾਈ ਕਰਨ ਲੱਗ ਗਏ, ਮੇਰੇ ਥੱਪੜ ਮਾਰਿਆ।
ਹੂੰ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਤੇ ਇੱਕ ਬੰਦਾ ਗੈਂਤੀ ਲੈ ਕੇ ਮੇਰੇ ਉੱਪਰ ਨੂੰ ਆਇਆ।
ਜੀ।
ਫਿਰ ਕੌਂਸਲਰ ਮਨਪ੍ਰੀਤ ਸਿੰਘ ਹੈਪੀ ਨੇ ਦਬਕਾ ਮਾਰ ਕੇ ਭਜਾਏ, ਫਿਰ ਜਾਨੂੰ ਭੱਜ ਗਏ।
ਹੂੰ।
ਫਿਰ ਮੈਂ ਥਾਣੇ ਰਿਪੋਰਟ ਦੇ ਦਿੱਤੀ।
ਜੀ। ਤੇ
ਹਾਂ, ਮੇਰਾ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ, ਕੋਈ ਰੰਜਿਸ਼ ਨਹੀਂ, ਕੋਈ ਮੇਰੀ ਕੋਈ ਜਾਣ ਪਛਾਣ ਨਹੀਂ, ਕੋਈ ਕੁਛ ਨਹੀਂ, ਨਾ ਅੱਜ ਤੱਕ ਮੈਂ ਉਹ ਬੰਦੇ ਬੁਲਾਏ ਨੇ, ਪਰ ਇੰਨਾ ਪਤਾ ਵੀ ਸੀਵਰੇਜ ਮੈਨ ਨੇ, ਹੈ ਕੱਚੇ ਮੁਲਾਜ਼ਮ ਨੇ।
ਜੀ, ਤੇ ਪੁਲਿਸ ਨੂੰ ਜਦੋਂ ਤੁਸੀਂ ਕਾਰਵਾਈ ਦੇ ਲਈ ਰਿਪੋਰਟ ਲਿਖਾਈ ਹੈ ਤਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਕੀਤੀ ਗਈ?
ਪੁਲਿਸ ਕਹਿੰਦੇ ਕੋਈ ਨਹੀਂ ਵੀ ਜਿਹੜੀ ਤੁਹਾਡੇ ਨਾਲ ਵਾ- ਹਾਦਸਾ ਹੋਇਆ ਵੀ ਇਹਨੂੰ ਕਾਨੂੰਨ ਕਾਨੂੰਨ ਦੇ ਆਧਾਰ 'ਤੇ ਵੀ ਕਾਰਵਾਈ ਕੀਤੀ ਜਾਊਗੀ ਇਹਨਾਂ ਪਰ, ਵੀ ਕੱਲ੍ਹ ਨੂੰ ਕਿਸੇ ਹੋਰ ਵੀ ਕੱਲ੍ਹ ਨੂੰ ਕਿਸੇ ਹੋਰ ਪੱਤਰਕਾਰ ਨੂੰ ਹੱਥ ਨਾ ਪਾਉਣ।
ਜੀ। ਤਾਂ ਜੀ, ਤੇ ਪੱਤਰਕਾਰ ਸਾਹਿਬ, ਜਿਵੇਂ ਤੁਸੀਂ ਹੁਣ ਖਬਰਾਂ ਲਗਾਉਂਦੇ ਹੋ ਹਨਾ, ਸੱਚੀਆਂ ਸੱਚ ਦੇ ਆਧਾਰ ਤੇ ਖਬਰਾਂ ਲਾਉਂਦੇ ਹੋ, ਤਾਂ ਪਹਿਲੀ ਵਾਰੀ ਐਵੇਂ ਹੋਇਆ? ਕਿਉਂਕਿ ਪਹਿਲਾਂ ਵੀ ਕਈ ਪੱਤਰਕਾਰਾਂ ਦੇ ਉੱਤੇ ਹਮਲੇ ਹੋਏ ਨੇ।
ਪਹਿਲਾਂ ਕੁਝ ਦਿਨ ਪਹਿਲਾਂ ਨਾ ਜੀ, ਜਦ ਮੈਂ ਰਾਮਲੀਲਾ 'ਚ ਜਾਂਦਾ ਹੁੰਦਾ ਤਾ, ਰਾਮਲੀਲਾ ਦੇ ਦਿਨਾਂ 'ਚ ਇੱਕ ਆਮ ਆਦਮੀ ਪਾਰਟੀ ਦਾ ਇੰਦਰਜੀਤ ਇੰਦਰੀ ਆ, ਸੋਸ਼ਲ ਮੀਡੀਆ ਇੰਚਾਰਜ, ਉਹਨੇ ਵੀ ਮੇਰੇ ਨਾਲ ਦਾਰੂ ਪੀ ਕੇ ਗਾਲੀ ਗਲੋਚ ਕਰੀ ਤੀ।
ਹੂੰ। ਜੀ। ਜੀ।
ਮੈਂ ਦੇਖੋ ਅਸੀਂ ਹੈਗੇ ਹਿੰਦੂ ਬੰਦੇ, ਸਾਡੇ ਰਾਮ ਦਾ ਕਾਰਜ ਹੋ ਰਿਹਾ ਤਾ, ਜਦ ਕਿ ਪੱਤਰਕਾਰ ਤਾਂ ਲੜੇ ਨਹੀਂ ਸਕਦਾ ਕਿਸੇ ਨਾਲ, ਜਦ ਕਿ ਦੋ ਤਿੰਨ ਬੰਦਿਆਂ ਨੇ ਮੈਨੂੰ ਕਿਹਾ, ਕਹਿੰਦਾ ਤੈਨੂੰ ਗਾਲਾਂ ਕੱਢਦਾ, ਇਹਨੂੰ ਪੁੱਛ।
ਜੀ। ਜੀ। ਹੂੰ।
ਮੈਂ ਕਿਹਾ ਛੱਡੋ ਯਾਰ, ਵੀ ਸਰਕਾਰ ਇਹਨਾਂ ਦੀ ਆ, ਵੀ ਆਪਾਂ ਕਾਹਨੂੰ ਪੰਗਾ ਲੈਣਾ।
ਜੀ। ਜੀ। ਜੀ।
ਚਲੋ ਜੀ, ਉੱਥੇ ਜਦ ਉਹ ਮੈਨੂੰ ਗਾਲੀ ਗਲੋਚ ਕਰਨ ਲੱਗ ਗਿਆ, ਫਿਰ ਮੈਂ ਆਪਣਾ ਘਰੇ ਆ ਗਿਆ। ਮੈਂ ਕਿਹਾ ਛੱਡ ਯਾਰ, ਵੀ ਛੱਡ, ਇੰਨੀ ਸਰਕਾਰ ਆ, ਵੀ ਆਪਾਂ ਕਾਹਨੂੰ ਪੰਗਾ ਲੈਣਾ।
ਹੂੰ।
ਫਿਰ ਆਪਣਾ ਉਸ ਤੋਂ ਬਾਅਦ ਉਹ ਉਹ ਬੰਦੇ ਨਾਲ ਕੋਈ ਲੈਣ ਦੇਣ ਨਹੀਂ, ਠੀਕ ਹੈ ਨੀ।
ਹੂੰ।
ਉਹ ਬੰਦੇ ਨਾਲ ਮੇਰਾ ਤਾਂ ਕੰਮ ਹੋਇਆ ਤਾਂ ਤੋ ਜਿਵੇਂ ਸ਼ੂਟਿੰਗਾਂ ਲੱਗਦੀ ਤੇ ਬਾਈ ਟਾਈਮ ਸ਼ੂਟਿੰਗ ਦੀ ਪਰਚੀ ਦਸ ਹਜ਼ਾਰ ਦੀ ਹੁੰਦੀ ਆ, ਉਹ ਦਸ ਹਜ਼ਾਰ ਦੀ ਪਰਚੀ ਨਹੀਂ ਕਟਾਉਣ ਨੂੰ ਸਾਡੇ ਵਰਗਾ ਪੱਤਰਕਾਰ ਹੁੰਦਾ ਇਮਾਨਦਾਰ, ਅਗਲਾ ਕਹਿੰਦਾ ਯਾਰ ਵੀ ਨਗਰ ਕੌਂਸਲ ਨੂੰ ਘਾਟਾ ਕਾਹਤੇ ਪਾਉਣਾ, ਵੀ ਵੀ ਪੁੱਛੀ ਤਾਂ ਸਹੀ ਵੀ ਪਰਚੀ ਕੱਟੀ ਹੈ ਕਿ ਨਹੀਂ ਕੱਟੀ, ਵੀ ਪਰਮਿਸ਼ਨ ਹੈਗੀ ਹੈ ਕਿ ਨਹੀਂ।
ਹੂੰ। ਬਿਲਕੁਲ। ਜੀ। ਜੀ।
ਜਦ ਕਿ ਜੇ ਸ਼ੂਟਿੰਗ ਦੀ ਪਰਮਿਸ਼ਨ ਹੁੰਦੀ ਆ, ਜਦ ਕਿ ਪਰਮਿਸ਼ਨ 'ਚ ਲਿਖਿਆ ਜਾਂਦਾ ਵੀ ਤੁਸੀਂ ਕੋਈ ਵੀ ਆਵਾਜਾਈ ਠੱਪ ਨਹੀਂ ਕਰ ਸਕਦੇ।
ਜੀ।
ਹਾਂ।
ਤਾਂ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਵੀ ਇਹਨਾਂ ਕੋਲ ਕਾਰਵਾਈ ਕੀਤੀ ਜਾਵੇ ਵੀ ਤਾਂ ਕਿ ਅੱਗੇ ਕਿਸੇ ਹੋਰ ਪੱਤਰਕਾਰ ਨੂੰ ਹੱਥ ਨਾ ਪਾਉਣ।
ਜਦੋਂ ਸਾਡੀ ਟੀਮ ਵੱਲੋਂ ਆਮ ਆਦਮੀ ਪਾਰਟੀ ਦੇ ਆਗੂ ਇੰਦਰਜੀਤ ਇੰਦਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਜੋ ਇਲਜ਼ਾਮ ਪੱਤਰਕਾਰ rajan bhalla ਦੇ ਵੱਲੋਂ ਉਹਨਾਂ ਦੇ ਉੱਤੇ ਲਗਾਏ ਗਏ ਨੇ, ਉਸ ਬਾਰੇ ਗੱਲਬਾਤ ਕੀਤੀ ਤਾਂ ਅ, ਆਮ ਆਦਮੀ ਪਾਰਟੀ ਦੇ ਆਗੂ ਇੰਦਰਜੀਤ ਇੰਦਰੀ ਦੇ ਵੱਲੋਂ ਕੋਈ ਠੋਸ ਜਿਹੜਾ ਉਹ ਜਵਾਬ ਨਹੀਂ ਦਿੱਤਾ ਗਿਆ।